ਭਾਈ ਰੂਪ ਸਿੰਘ ਬੜੀ ਲਗਨ ਨਾਲ ਸੇਵਾ ਕਰਦਾ ਸੀ ਟਹਿਲ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ। ਕਦੇ ਖੁਸ਼ ਹੋ ਜਾਂਦੇ ਆ ਮਹਾਰਾਜ ਜਦੋਂ ਅਸੀਂ ਰੋਜ਼ ਮੱਥਾ ਟੇਕਾਂਗੇ ਨਾ ਆ ਕੇ, ਰੋਜ਼ ਹੀ ਅਸੀਂ ਦ੍ਰਿੜ ਇਰਾਦਾ ਕਰ ਲਾਂਗੇ। ਜਦੋਂ ਪਿਓ ਤੋਂ ਬੱਚਾ ਮੰਗੀ ਜਾਂਦਾ ਮੰਗੀ ਜਾਂਦਾ, ਇੱਕ ਨਾ ਇੱਕ ਦਿਨ ਤਾਂ ਉਹ ਸੁਣ ਹੀ ਲੈਂਦਾ। ਰੋਜ਼ ਆ ਕੇ ਜਦੋਂ ਮੱਥਾ ਰਗੜਦੇ ਆ। ਸਾਧ ਸੰਗਤ ਜੀ, ਮਹਾਰਾਜ ਇੱਕ ਦਿਨ ਕਹਿੰਦੇ, ਭਾਈ ਰੂਪ ਸਿੰਘ ਦੱਸ ਕੀ ਚਾਹੀਦਾ ਸੀ ਤੇ ਤੇਰੀ ਸੇਵਾ ਤੋਂ ਖੁਸ਼ ਹਾਂ। ਮਹਾਰਾਜ ਸੱਚੇ ਪਾਤਸ਼ਾਹ ਤੁਹਾਡਾ ਦਿੱਤਾ ਸਭ ਕੁਛ ਹੈ, ਕੁਛ ਨਹੀਂ ਮੰਗਿਆ। ਘਰ ਗਿਆ ਜਾ ਕੇ ਆਪਣੇ ਵੱਡੇ ਭਰਾ ਨੂੰ ਕਹਿੰਦਾ ਅੱਜ ਮਹਾਰਾਜ ਬੜੇ ਖੁਸ਼ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ, ਮੈਨੂੰ ਕਹਿੰਦੇ ਮੰਗ ਲੈ ਕੀ ਮੰਗਣਾ ਹੈ। ਉਹ ਵੱਡਾ ਭਰਾ ਕਹਿੰਦਾ, ਕਮਲਿਆ ਤੂੰ ਇਕੱਲੀ ਸੇਵਾ ਹੀ ਕਰਦਾ ਰਹਿਣਾ ਹੈ ਤੇ ਤੈਨੂੰ ਇੰਨਾ ਪਤਾ ਨਹੀਂ ਹੈ ਗੁਰੂ ਨੇ ਰੋਜ਼-ਰੋਜ਼ ਪੁੱਛਣਾ ਹੈ, ਕੋਈ ਜ਼ਮੀਨ ਜਾਇਦਾਦ ਮੰਗ ਲੈਂਦਾ, ਮੰਗ ਲੈਣਾ ਸੀ ਕੁਛ ਨਾ ਕੁਛ। ਪਰ ਉਹ ਸਬਰ ਵਾਲਾ ਸੀ ਕਿ ਮਹਾਰਾਜ ਨੇ ਚੰਗਾ ਸਰੀਰ ਦਿੱਤਾ, ਚੰਗੇ ਬੱਚੇ ਦਿੱਤੇ ਆ, ਸਭ ਕੁਝ ਠੀਕ ਹੈ, ਪਰ ਗਰੀਬੀ ਬੜੀ ਸੀ, ਮਹਾਰਾਜ ਨੂੰ ਦੱਸਿਆ ਨਹੀਂ, ਪ੍ਰਸ਼ਾਦਾ ਔਖਾ ਸਕਦਾ ਸੀ, ਪਰ ਫਿਰ ਵੀ ਕਹਿੰਦਾ ਕੋਈ ਗੱਲ ਨਹੀਂ, ਉਹਦੀ ਰਜ਼ਾ 'ਚ ਰਹਿਣਾ ਚਾਹੀਦਾ। ਹੁਣ ਜਾਣੀ ਜਾਣੀ ਹੈ ਮਹਾਰਾਜ ਤਾਂ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਦੋਂ ਤੂੰ ਡਿਉਢੀ ਟੱਪ ਜਾਣਾ ਨਾ, ਦੇਹਲੀ ਤੇ ਪੈਰ ਰੱਖ ਲਿਆ, ਤੇਰੇ ਅੰਦਰ ਦੀ ਭਾਵਨਾ ਸਮਝ ਜਾਂਦੇ ਆ ਮਹਾਰਾਜ ਵੀ ਇਹਦੇ ਅੰਦਰ ਚੱਲਦਾ ਕੀ ਆ, ਜਿਹਨੂੰ ਸ਼ਰਧਾ ਹੈ। ਸਾਧ ਸੰਗਤ ਜੀ, ਭਰਾ ਨੇ ਜਦੋਂ ਇਦਾਂ ਕਿਹਾ ਨਾ, ਤੂੰ ਮੰਗ ਲੈਣਾ ਸੀ ਕੁਛ ਨਾ ਕੁਛ, ਕੋਈ ਜ਼ਮੀਨ ਜਾਇਦਾਦ ਮੰਗ ਲੈਂਦਾ, ਤੇ ਗੱਲ ਚੰਗੀ ਨਹੀਂ ਲੱਗੀ ਭਾਈ ਰੂਪ ਸਿੰਘ ਨੂੰ ਕੁਛ। ਜਾ ਕੇ ਘਰ ਵਾਲੀ ਨੂੰ ਪੁੱਛਦਾ ਫਿਰ, ਕਹਿੰਦਾ ਅੱਜ ਨਾ ਮਹਾਰਾਜ ਸੱਚੇ ਪਾਤਸ਼ਾਹ ਖੁਸ਼ ਸੀਗੇ, ਕਹਿੰਦੇ ਵੀ ਮੰਗ ਲੈ ਰੂਪ ਸਿੰਘ ਜੇ ਕੁਛ ਮੰਗਣਾ ਹੈ ਤਾਂ। ਕਹਿੰਦਾ ਮੈਂ ਕਿਹਾ ਮਹਾਰਾਜ ਸਭ ਕੁਛ ਹੈ। ਘਰ ਵਾਲੀ ਵੀ ਕਹਿੰਦੀ ਕੁਛ ਮਾਇਆ ਮੰਗ ਲੈਣੀ ਸੀ, ਬੱਚੇ ਮਸਾਂ ਪਲਦੇ ਐ, ਗਰੀਬੀ ਬੜੀ ਐ, ਤੂੰ ਦੱਸ ਦੇਣਾ ਸੀ ਮਹਾਰਾਜ ਨੂੰ। ਉਹ ਕਹਿੰਦਾ ਭੋਲੀਏ ਤੈਨੂੰ ਕੀ ਲੱਗਦਾ ਹੈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਣਦੇ ਨਹੀਂ? ਕਹਿੰਦੀ ਚਲੋ। ਉਹ ਛੋਟੀ ਜਿਹੀ ਬੱਚੀ ਸੀ ਇੱਕ, ਭਾਈ ਰੂਪ ਸਿੰਘ ਦੀ ਛੋਟੀ ਜਿਹੀ ਬੱਚੀ, ਕਹਿੰਦੀ ਪਿਤਾ ਜੀ ਤੁਸੀਂ ਵੱਡਾ ਦਾਨ ਮੰਗ ਲੈਣਾ ਸੀ, ਤੁਸੀਂ ਵੱਡੀ ਦਾਤ ਮੰਗ ਲੈਣੀ ਸੀ। ਉਹ ਭਾਈ ਰੂਪ ਸਿੰਘ ਕਹਿੰਦਾ ਬੇਟਾ ਇਦੋਂ ਵੀ ਵੱਡੀ ਕੋਈ ਦਾਤ ਹੈ? ਮੇਰਾ ਭਰਾ ਕਹਿੰਦਾ ਵੀ ਜ਼ਮੀਨ ਜਾਇਦਾਦ ਮੰਗ ਲੈਣੀ ਸੀ, ਤੇ ਤੇਰੀ ਮਾਂ ਕਹਿੰਦੀ ਵੀ ਮਾਇਆ ਮੰਗ ਲੈਣੀ ਸੀ ਕੁਛ, ਤੂੰ ਕਹਿੰਦੀ ਆ ਵੱਡੀ ਦਾਤ ਮੰਗ ਲੈਣੀ ਸੀ, ਵੀ ਇਦੋਂ ਵੀ ਵੱਡੀ ਕੋਈ ਦਾਤ ਹੈ? ਹਾਂ, ਕੀ ਦਾਤ ਹੈ ਇਦੋਂ ਵੱਡੀ? ਉਹ ਬੱਚੀ ਛੋਟੀ ਸੀ, ਕਈ ਵਾਰੀ ਬੱਚਿਆਂ ਦਾ ਮਾਈਂਡ ਹੁੰਦਾ ਹੈ ਨਾ, ਜਿਹੜਾ ਦਿਮਾਗ ਹੁੰਦਾ, ਉਹ ਬੜਾ ਤੇਜ਼ ਹੁੰਦਾ, ਜਿਵੇਂ ਅੱਜ ਕੱਲ੍ਹ ਬੱਚਿਆਂ ਦਾ। ਉਹ ਬੱਚੀ ਕਹਿੰਦੀ, ਪਿਤਾ ਜੀ ਵੱਡੀ ਦਾਤ ਮੰਗ ਲੈਣੀ ਸੀ। ਬੇਟਾ ਕੀ ਮੰਗ ਲੈਣਾ ਸੀ? ਵੀ ਸੱਚੇ ਪਾਤਸ਼ਾਹ ਜੋ ਤੂੰ ਸਾਨੂੰ ਦਿੱਤਾ ਹੈ, ਇਹਦੀ ਰਜ਼ਾ ਵਿੱਚ ਰਹਿਣਾ ਤੇ ਸਾਨੂੰ ਸਬਰ ਸੰਤੋਖ ਨਾਲ ਰਹਿਣ ਦੀ ਦਾਤ ਦੇ ਦੇ, ਅਸੀਂ ਤੇਰੇ Sikh ਹੋ ਗਏ, ਕਿਤੇ ਮੰਗੀਏ ਨਾ। ਐਡੀ ਵੱਡੀ ਦਾਤ। ਉਹ ਭਾਈ ਰੂਪ ਸਿੰਘ ਕਹਿੰਦਾ ਵੀ ਚੰਗਾ ਇਦਾਂ ਕਰ, ਫਿਰ ਤੂੰ ਕਹਿ ਜਾ ਕੇ ਮਹਾਰਾਜ ਦੇ ਚਰਨਾਂ 'ਚ ਮੇਰੇ ਨਾਲ ਚੱਲ। ਬੱਚੀ ਨੂੰ ਨਾਲ ਲੈ ਗਏ। ਬੱਚੀ ਨੂੰ ਨਾਲ ਲਿਜਾ ਕੇ ਤੇ ਕਿਹਾ, ਜਦੋਂ ਮੇਰੀ ਬੱਚੀ ਕਵੇਗੀ, ਤੇ ਜਦੋਂ ਕਿਹਾ ਮਹਾਰਾਜ ਮੰਗੋ ਬੇਟਾ ਕੀ ਮੰਗਣਾ ਹੈ? ਕਿਹਾ ਮਹਾਰਾਜ ਸੱਚੇ ਪਾਤਸ਼ਾਹ ਜੋ ਤੁਸੀਂ ਦਿੱਤਾ ਹੈ ਨਾ, ਬਸ ਸਾਨੂੰ ਉਹਦੇ 'ਚ ਰਹਿਣਾ, ਉਹਦੇ 'ਚ ਖੁਸ਼ ਰਹਿਣਾ ਤੇ ਤੇਰੀ ਰਜ਼ਾ ਵਿੱਚ ਰਹਿਣਾ ਤੇ ਸਬਰ ਸੰਤੋਖ ਦੀ ਦਾਤ ਦੇ ਦੇ। ਤੇ ਨਹੀਂ ਬਿਨਾਂ ਸੰਤੋਖ ਨਹੀਂ ਕੋ ਰਾਜੈ, ਬਿਨਾਂ ਸੰਤੋਖ ਤੋਂ ਸਬਰ ਤੋਂ ਬੰਦਾ ਕਦੇ ਰੱਜ ਹੀ ਨਹੀਂ ਸਕਦਾ, ਨਹੀਂ ਰੱਜਿਆ ਕਦੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਹੀਂ ਭਾਈ ਰੂਪ ਸਿੰਘ, ਹੁਣ ਤੂੰ ਗਰੀਬੀ ਨਹੀਂ ਭੋਗੇਂਗਾ, ਤੈਨੂੰ ਲੋਕ ਤੇ ਪਰਲੋਕ ਦੇ ਸੁੱਖ ਬਖਸ਼ ਦਿੰਨੇ ਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਰਹਿਮਤ ਕੀਤੀ। ਇਸ ਕਰਕੇ ਸਾਧ ਸੰਗਤ ਜੀ, ਕਦੇ ਵੀ ਗੁਰੂ ਤੋਂ ਦੂਰ ਨਾ ਜਾਈਏ, ਪਰਮੇਸ਼ਰ ਤੋਂ ਦੂਰ ਨਾ ਜਾਈਏ। ਉਹ ਸਮਾਂ ਬਦਲ ਦਿੰਦਾ ਹੈ, ਪਰ ਉਹ ਤੇ ਯਕੀਨ ਰੱਖੀਏ, ਉਹ ਤੇ ਭਰੋਸਾ ਰੱਖੀਏ ਤੇ ਗੁਰੂ ਸਮਾਂ ਬਦਲ ਦਿੰਦੇ ਨੇ।